Bhatti ਤੇ ਕਾਫੀ ਦੇਰ ਬਾਅਦ ਤੁਹਾਡੇ ਅੱਗੇ ਆਪਣੀ ਨਵੀਂ ਕਵਿਤਾ ਨੂੰ ਲੈ ਕੇ ਹਾਜ਼ਰ ਹੋਇਆ ਵਾਂ। ਮੇਰੀ ਨਵੀਂ ਕਵਿਤਾ ਦਾ ਨਾਂ ਹੈ ਕਦਰ ਤੇ punjabikavita ਹੈ। ਜਿੱਦਾਂ ਤੁਸੀਂ ਮੇਰੀਆਂ ਪਹਿਲੀਆਂ ਕਵਿਤਾਵਾਂ ਨੂੰ ਪਿਆਰ ਦਿੱਤਾ, ਉਮੀਦ ਆ ਕਿ ਮੇਰੀ ਇਸ ਕਵਿਤਾ ਨੂੰ ਵੀ ਤੁਸੀਂ ਪਿਆਰ ਦਿਓਗੇ। ਤੇ ਇਸੇ ਨਾਲ ਆਪਣੀ ਕਵਿਤਾ ਸ਼ੁਰੂ ਕਰਦਾ। ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਕਿਉਂ ਹੇਰਾ ਫੇਰੀ ਏ? ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਕਿਉਂ ਹੇਰਾ ਫੇਰੀ ਏ? ਅਸੀਂ ਖੜ੍ਹੇ ਹੋ ਗਏ, ਅਸੀਂ ਖੜ੍ਹੇ ਹੋ ਗਏ ਜਦ ਪੈਰਾਂ ਤੇ, ਅਸੀਂ ਖੜ੍ਹੇ ਹੋ ਗਏ ਜਦ ਪੈਰਾਂ ਤੇ, ਕਿਉਂ ਚੱਲ ਪਈ ਉਲਟੀ ਨ੍ਹੇਰੀ ਏ? ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਹੇਰਾ ਫੇਰੀ ਏ। ਲੱਗੇ ਸਾਡੇ ਤੇ ਇਲਜ਼ਾਮ ਬੜੇ, ਲੱਗੇ ਸਾਡੇ ਤੇ ਇਲਜ਼ਾਮ ਬੜੇ, ਤੂੰ ਦੱਸ ਕੀ ਗਲਤੀ ਮੇਰੀ ਏ? ਲੱਗੇ ਸਾਡੇ ਤੇ ਇਲਜ਼ਾਮ ਬੜੇ, ਤੂੰ ਦੱਸ ਕੀ ਗਲਤੀ ਮੇਰੀ ਏ? ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਹੇਰਾ ਫੇਰੀ ਏ। ਤੇਰਾ ਨਾਂ ਵੀ ਮੈਂ ਦਿਨ ਰਾਤ ਲਿਆ, ਤੇਰਾ ਨਾਂ ਵੀ ਮੈਂ ਦਿਨ ਰਾਤ ਲਿਆ, ਤੇ ਧੂਫ ਵੀ ਚੰਗੀ ਫੇਰੀ ਏ। ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ ਤੇ ਸਾਡੇ ਨਾਂ ਤੇ ਕਿਉਂ ਹੇਰਾ ਫੇਰੀ ਏ? ਜਦ ਵੀ ਕੀਤਾ ਸਭ ਤੂੰ ਹੀ ਕੀਤਾ, ਜਦ ਵੀ ਕੀਤਾ ਸਭ ਤੂੰ ਹੀ ਕੀਤਾ, ਹੋਇਆ ਬਦਨਾਮ ਸਾਡੀ ਦਲੇਰੀ ਏ। ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਹੇਰਾ ਫੇਰੀ ਏ। Mohan Bhatti ਨੂੰ ਕਿਉਂ ਬਦਨਾਮ ਕੀਤਾ, Mohan Bhatti ਨੂੰ ਕਿਉਂ ਬਦਨਾਮ ਕੀਤਾ, ਪਿੰਡ ਤਲਵਾੜੇ 'ਚ ਇੱਜ਼ਤ ਫੇਰੀ ਏ। ਤੇਰੇ ਨਾਂ ਤੇ ਮਹਿਫਲਾਂ ਲੱਗਦੀਆਂ ਨੇ, ਸਾਡੇ ਨਾਂ ਤੇ ਹੇਰਾ ਫੇਰੀ ਏ। ਚੰਗਾ, ਧੰਨਵਾਦ ਦੋਸਤੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਕਵਿਤਾ ਕਿੱਦਾਂ ਦੀ ਲੱਗੀ। ਸਤਿ ਸ੍ਰੀ ਅਕਾਲ।